ਹੋਰ ਵੀ ਭਰਾਵੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਉਮੀਦ ਕਰਦਾ ਤੁਸੀਂ ਸਾਰੇ ਖੁਸ਼ ਹੋਵੋਗੇ। ਸੋ ਭਰਾਵੋ, ਇਹ ਵੀਡੀਓ ਦੇਖਣ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦਵਾਂ, ਜਿਹੜੇ ਗੰਦੀਆਂ ਜਿਹੀਆਂ ਜਨਾਨੀਆਂ ਦੀਆਂ ਵੀਡੀਓ ਦੇਖਦੇ ਨੇ, ਬੇਗੈਰਤ ਜਿਹੇ ਲੋਕ ਨੇ, ਬੇਅਣਖੀ ਲੋਕ ਨੇ, ਉਹਨਾਂ ਵਾਸਤੇ ਵੀਡੀਓ ਬਿਲਕੁਲ ਨਹੀਂ ਬਣੀ ਹੋਈ, ਉਹ ਫਰਾਰ। ਇੱਥੇ ਗੈਰਤਮੰਦ ਬੰਦਾ ਹੀ ਵੀਡੀਓ ਦੇਖੇ। ਸੋ ਭਰਾਵੋ, ਅੱਜ ਗੱਲ ਕਰਦੇ ਹਾਂ ਆਪਾਂ ਪੰਜਾਬ ਦੀ, ਆਪਣੀ ਧਰਤੀ ਦੀ, ਜਿੱਥੇ ਅਸੀਂ ਜਨਮੇ ਹਾਂ। ਪੰਜਾਬ ਦੀ ਧਰਤੀ ਅਣਖੀ ਯੋਧਿਆਂ ਤੇ ਬਹਾਦਰਾਂ ਦੀ ਧਰਤੀ ਹੈ। ਇਸ ਧਰਤੀ ਦੇ ਉੱਤੇ ਅੱਜ ਕੱਲ੍ਹ ਅਸੀਂ ਦੇਖ ਰਹੇ ਹਾਂ ਵੀ ਜਿਹੜੀਆਂ ਕੁੜੀਆਂ ਨੇ, ਇਸ ਧਰਤੀ ਦੀਆਂ ਜਾਈਆਂ ਨੇ, ਜਿਨ੍ਹਾਂ ਦੇ ਨਾਮ ਨਾਲ ਕੌਰ ਸ਼ਬਦ ਲੱਗਦਾ, ਜਿਹੜੀਆਂ ਮਾਤਾ ਸਾਹਿਬ ਕੌਰ ਦੀਆਂ ਪੁੱਤਰੀਆਂ ਨੇ, ਦਸ਼ਮੇਸ਼ ਪਿਤਾ ਦੀਆਂ ਬੱਚੀਆਂ ਨੇ, ਦਸਾਂ ਗੁਰੂਆਂ ਦੇ ਵਰਸੋਏ ਹੋਏ ਖਾਲਸਾ ਪੰਥ ਦੇ ਜਿਹੜੇ ਬੱਚੇ ਨੇ, ਉਹ ਗੁੰਮਰਾਹ ਤੇ ਗਲਤ ਰਸਤੇ ਤੇ, ਮੈਂ ਸਮਝਦਾ ਬਰਬਾਦੀ ਦੇ ਰਸਤੇ ਤੇ ਤੁਰ ਪਏ ਨੇ। ਜਿਹੜੀਆਂ ਕੁੜੀਆਂ ਨੇ, ਉਹ ਨੰਗੇਜਵਾਦ ਵੱਲ ਵੱਧ ਗਈਆਂ। ਆਪਾਂ ਦੇਖਦੇ ਹਾਂ ਕੁੜੀਆਂ ਕੱਪੜੇ ਲਾਹੀ ਜਾਂਦੀਆਂ ਨੇ, ਕੱਪੜੇ ਲਾਹੁਣ ਤੋਂ ਅੱਗੇ ਵੀਡੀਓ ਆਈ ਜਾਂਦੀਆਂ ਨੇ। ਕਈ ਕੁੜੀਆਂ ਨੇ, ਮੈਂ ਨਾਮ ਉਹਨਾਂ ਦੇ ਨਹੀਂ ਲੈਣੇ ਹੈਗੇ, ਉਹਨਾਂ ਦੀਆਂ ਪੌਰਨ ਵੀਡੀਓ ਵੀ ਆ ਗਈਆਂ। ਇੱਕ ਰਤੀਏ ਦਾ ਲੰਡੂ ਜਿਹਾ ਬੰਦਾ, ਉਹਦੀ ਵੀਡੀਓ ਵੀ ਆ ਗਈ। ਹੋਰ ਵੀ ਬਹੁਤ ਸਾਰੀਆਂ ਵੀਡੀਓ ਆਈਆਂ ਨੇ, ਸੁਣਨ ਚ ਆ ਰਿਹਾ ਤੇ ਦੇਖੀਆਂ ਵੀ ਗਈਆਂ ਨੇ। ਤੇ ਕੁੜੀਆਂ ਟਿਕਟੌਕ ਤੇ, ਇੰਸਟਾਗ੍ਰਾਮ ਤੇ ਉਹਨਾਂ ਨੂੰ ਲਾਇਕ ਬਹੁਤ ਆਉਂਦੇ ਨੇ। ਸਾਨੂੰ ਲਾਇਕ ਬੰਦਿਆਂ ਨੂੰ ਨਹੀਂ ਆਉਂਦੇ ਹੈਗੇ, ਔਰਤ ਨੂੰ ਆਉਂਦੇ ਨੇ। ਕਿਉਂ ਆਉਂਦੇ ਨੇ? ਕਿਉਂਕਿ ਉਹ ਆਪਦਾ ਜਿਸਮ ਦਿਖਾਉਂਦੀ ਹੈ, ਉਹਦਾ ਜਿਸਮ ਸੋਹਣਾ ਲੱਗਦਾ। ਨੌ ਦਵਾਰ ਖੁੱਲ੍ਹੇ ਰੱਖੇ ਨੇ ਵਾਹਿਗੁਰੂ ਨੇ, ਇੱਕ ਦਵਾਰ ਆ ਜਿਹੜਾ ਉਹ ਬੰਦ ਰੱਖਿਆ। ਉਹ ਗਿਆਨ ਦਾ ਦਵਾਰ ਆ, ਪਿਆਰ ਦਾ, ਸਤਿਕਾਰ ਦਾ, ਪ੍ਰਭੂ ਨਾਲ ਪਿਆਰ ਦਾ ਦਵਾਰ ਆ। ਜਿਹਦੀ ਪ੍ਰਭੂ ਨਾਲ ਪ੍ਰੀਤੀ ਪੈ ਜਾਂਦੀ ਹੈ ਨਾ, ਉਹਦਾ ਦਵਾਰ ਖੁੱਲ੍ਹਦਾ। ਦੋ ਕੰਨ ਨੇ, ਦੋ ਅੱਖਾਂ ਨੇ, ਦੋ ਨਾਸਕਾਂ ਨੇ, ਇੱਕ ਮੁਖ ਆ, ਇੱਕ ਮਲ ਤਿਆਗ ਕਰਨ ਵਾਸਤੇ, ਇੱਕ ਮਲ ਮੂਤਰ ਤਿਆਗ ਕਰਨ ਵਾਸਤੇ। ਇਹ ਪ੍ਰਮਾਤਮਾ ਨੇ ਦਵਾਰ ਦਿੱਤੇ ਨੇ। ਤੇ ਦੋ ਦਵਾਰ ਨੇ ਜਿਹੜੇ ਥੱਲੇ ਵਾਲੇ, ਉਹਨਾਂ ਦੇ ਪਿੱਛੇ ਸਾਰੀ ਦੁਨੀਆ ਭੱਜੀ ਫਿਰਦੀ ਆ। ਤੇ ਆਹ ਦੋ ਛਾਤੀਆਂ ਨੇ ਔਰਤ ਦੀਆਂ, ਜਿਹੜੇ ਕਿ ਬੇਬੀ ਫੂਡ ਪ੍ਰਮਾਤਮਾ ਵਾਹਿਗੁਰੂ ਨੇ ਬੱਚੇ ਦੇ ਵਾਸਤੇ, ਦੁੱਧ ਪੀਣ ਵਾਸਤੇ ਪ੍ਰਬੰਧ ਕੀਤਾ ਸੀ ਵਾਹਿਗੁਰੂ ਨੇ। ਉਹਨੂੰ ਨਹੀਂ ਸੀ ਪਤਾ ਵੀ ਇਹ ਦਿਖਾ ਦਿਖਾ ਕੇ ਮਰਦਾਂ ਨੂੰ ਪਿੱਛੇ ਲਾਉਣਗੀ। ਪੁਰਾਣੀਆਂ ਔਰਤਾਂ ਸੀ ਜਿਹੜੀਆਂ, ਉਹ ਚੁੰਨੀ ਦੇ ਨਾਲ ਛਾਤੀ ਢੱਕ ਕੇ ਰੱਖਦੀਆਂ ਸੀ, ਤੇ ਅੱਜ ਕੱਲ੍ਹ ਦੀਆਂ ਛਾਤੀ ਦਿਖਾ ਕੇ ਤਾਹਾਂ ਨੂੰ ਖੜ੍ਹੀ ਕਰਕੇ ਜਾਂਦੀਆਂ ਨੇ। ਤੇ ਬੰਦੇ ਵੀ ਐਡੇ, ਮੈਂ ਸਮਝਦਾ, ਕਾਮ ਦੇ ਵਿੱਚ ਗਰਕ ਹੋ ਗਏ, ਉਹਨਾਂ ਨੂੰ ਦੇਖ ਦੇਖ ਕੇ ਲਾਈਕ ਕਰਦੇ ਨੇ। ਤੇ ਭਰਾਓ, ਇਹ ਸਭ ਕੁਝ ਹੋ ਕਿਉਂ ਰਿਹਾ? ਤੇ ਬਹੁਤ ਸਾਰੇ ਮੁੰਡੇ ਇਹੋ ਜਿਹੇ ਨੇ ਜਿਹੜੇ ਮਾਵਾਂ ਦੇ ਕੋਲ ਹੀ ਰਹੇ ਨੇ, ਔਰਤਾਂ 'ਚ ਹੀ ਰਹੇ ਨੇ, ਉਹ ਗੇ ਬਣ ਚੁੱਕੇ ਨੇ। ਉਹ ਗੇ ਬਣ ਗਏ। ਕਿਉਂ ਬਣ ਗਏ ਬਾਈ ਜੀ? ਇਹ ਕੁਐਸਚਨ ਆ ਪੂਰੇ ਪੰਜਾਬ ਦੇ ਉੱਤੇ, ਇਹਦਾ ਉੱਤਰ ਤੁਹਾਨੂੰ ਮੈਂ ਦਿੰਦਾ।
ਗੌਰ ਨਾਲ ਸੁਣਿਓ ਭਰਾਓ ਮੇਰੀ ਗੱਲ। ਪੰਜਾਬ ਤੇ ਜਰਮਨ। ਹੁਣ ਤੁਸੀਂ ਕਹੋਗੇ ਜਰਮਨ ਵੱਲ ਕਿਉਂ ਚਲਿਆ ਗਿਆ ਤੂੰ, ਯੂਰਪੀਅਨ ਕੰਟਰੀ ਆ। ਬਿਲਕੁਲ, ਕੰਟਰੀ ਯੂਰਪ ਦੀ ਆ ਜਰਮਨੀ। ਜਰਮਨੀ ਦੇ ਵਿੱਚ ਇੱਕ ਨਾਇਕ ਹੋਇਆ ਹਿਟਲਰ, ਜਿਹਨੂੰ ਸਾਰੀ ਦੁਨੀਆ ਰਾਖਸ਼ ਕਹਿੰਦੀ ਆ, ਸਾਰੀ ਦੁਨੀਆ ਅਪਰਾਧੀ ਕਹਿੰਦੀ ਆ ਤੇ ਸਾਰੀ ਦੁਨੀਆ ਪਤਾ ਨਹੀਂ ਹੋਰ ਕੀ ਕੀ ਕੁਝ ਕਹਿੰਦੀ ਆ। ਤੇ ਜਦ ਕਿ ਆਪਾਂ ਅੰਕੜਿਆਂ ਦੇ ਹਿਸਾਬ ਨਾਲ ਦੇਖਦੇ ਆਂ, ਭਾਰਤ ਦੇ ਵਿੱਚ ਬੰਗਾਲ 'ਚ ਕਾਲ ਪਿਆ, 2 ਕਰੋੜ ਬੰਦਾ ਮਾਰਿਆ ਗਿਆ ਭੁੱਖ ਦੇ ਨਾਲ, ਕਿਉਂਕਿ ਚਰਚਿਲ ਨੂੰ ਇੱਥੋਂ ਕਣਕ ਚਾਹੀਦੀ ਸੀ। ਚਰਚਿਲ ਨੂੰ ਬੰਗਾਲ ਦੇ ਖੇਤਾਂ ਦੇ ਵਿੱਚ ਉੱਗਦੀ ਪਟਸਨ ਔਰ ਚਾਵਲ ਚਾਹੀਦਾ ਸੀਗਾ, ਕਿਉਂਕਿ ਯੂਰਪ 'ਚ ਜੰਗ ਲੱਗੀ ਹੋਈ ਸੀ। ਅਰਬ ਕੰਟਰੀਆਂ ਦਾ ਸ਼ੋਸ਼ਣ ਹੋਇਆ। ਤੇ ਜੇ ਗੱਲ ਕਰੀਏ ਆਪਾਂ ਸਟਾਲਿਨ ਦੀ, ਸਟਾਲਿਨ ਨੇ ਤਾਂ ਮੈਂ ਸਮਝਦਾ, ਹਿਟਲਰ ਨੇ ਤਾਂ ਕੁਛ ਨਹੀਂ ਬੰਦੇ ਮਾਰੇ, ਹਿਟਲਰ ਤੋਂ ਚਾਰ ਗੁਣਾ ਵੱਧ ਲੋਕ ਸਟਾਲਿਨ ਨੇ ਕਤਲ ਕਰਵਾਏ ਨੇ। ਪਰ ਉਹ ਲੋਕ ਨਾਇਕ ਨੇ ਤੇ ਹਿਟਲਰ ਆ ਜਿਹੜਾ, ਉਹ ਗੁਨਹਗਾਰ ਆ। ਹਾਰਿਆ ਹੋਇਆ ਰਾਵਣ ਹੁੰਦਾ, ਜਿੱਤਿਆ ਹੋਇਆ ਰਾਮ ਹੁੰਦਾ, ਸਾਰਿਆਂ ਨੂੰ ਪਤਾ। ਹੁਣ ਤੁਸੀਂ ਕਹੋਗੇ ਜਰਮਨ ਚਲਿਆ ਗਿਆ। ਭਰਾਓ, ਯੂਰਪ ਦੀਆਂ ਔਰਤਾਂ, ਯੂਰਪ ਦੀ ਕਿਸੇ ਵੀ ਕੰਟਰੀ ਦੀਆਂ ਔਰਤਾਂ ਅੱਜ ਤੋਂ ਮੈਂ ਸਮਝਦਾ 70-75 ਸਾਲ ਪਹਿਲਾਂ ਪੂਰੇ ਕੱਪੜੇ ਪਾਉਂਦੀਆਂ ਸੀ, ਪੂਰੇ ਉਹਨਾਂ ਦੇ ਜਿਸਮ ਤੇ ਕੱਪੜੇ ਹੁੰਦੇ ਸੀ, ਉਹ ਜਿਸਮ ਦੀ ਨੁਮਾਇਸ਼ ਨਹੀਂ ਸੀ ਕਰਦੀਆਂ, ਉਦਾਂ ਹੀ ਰਹਿੰਦੀਆਂ ਸੀ ਜਿਵੇਂ ਇੰਡੀਅਨ ਔਰਤਾਂ ਰਹਿੰਦੀਆਂ ਨੇ, ਭਾਰਤੀ ਔਰਤਾਂ ਰਹਿੰਦੀਆਂ ਨੇ, ਪਾਕਿਸਤਾਨੀ, ਪੰਜਾਬੀ ਔਰਤਾਂ ਰਹਿੰਦੀਆਂ ਨੇ, ਇਸੇ ਤਰ੍ਹਾਂ। ਪਰੰਤੂ ਫਿਰ ਕੀ ਅਜਿਹੀ ਘਟਨਾ ਘਟੀ ਕਿ ਯੂਰਪ ਦੇ ਵਿੱਚ ਔਰਤਾਂ ਨੇ ਕੱਪੜੇ ਲਾਹ ਕੇ ਪਰਾਂ ਸੁੱਟ ਦਿੱਤੇ ਤੇ ਨੰਗੇਜਵਾਦ ਨੂੰ ਵਧਾਇਆ। ਤੇ ਜੇ ਅਸੀਂ ਏਸ਼ੀਅਨ ਕੰਟਰੀਆਂ ਦੀ ਗੱਲ ਕਰੀਏ ਤੇ ਇੱਧਰ ਦੇ ਲੋਕ ਕਹਿੰਦੇ ਨੇ ਇਹ ਸਾਰਾ ਕੁਝ ਪੱਛਮ ਨੇ ਦਿੱਤਾ, ਪੱਛਮ ਦੀ ਦੇਣ ਆ। ਵਾਕਿਆ ਹੀ ਇਹ ਪੱਛਮ ਦੀ ਦੇਣ ਆ, ਪਰ ਪੱਛਮ ਦੀਆਂ ਕਿਹੜੀਆਂ ਤਾਕਤਾਂ ਸੀ ਜਿਨ੍ਹਾਂ ਦੀ ਇਹ ਦੇਣ ਆ? ਭਰਾਓ, ਛੋਟੀ ਜਿਹੀ ਤੁਹਾਨੂੰ ਗੱਲ ਸਮਝਾਉਣੀ ਚਾਹੁੰਦਾ। ਇੱਕ ਪਿੰਡ ਆ, ਇੱਕ ਪਿੰਡ ਦੇ ਆਲੇ ਦੁਆਲੇ 12 ਪਿੰਡ ਨੇ। 12 ਪਿੰਡ ਮਿਲ ਕੇ ਇੱਕ ਪਿੰਡ ਤੇ ਹਮਲਾ ਕਰ ਦਿੰਦੇ ਨੇ ਤੇ ਉਸ ਪਿੰਡ ਦੇ ਨੌਜਵਾਨਾਂ ਨੂੰ ਕਤਲ ਕਰ ਦਿੰਦੇ ਨੇ, ਬੁੱਢਿਆਂ ਨੂੰ ਕਤਲ ਕਰ ਦਿੰਦੇ ਨੇ। ਫਿਰ ਉਸ ਪਿੰਡ ਦੀਆਂ ਬੱਚੀਆਂ ਜਿਹੜੀਆਂ ਨਾਬਾਲਗ ਹੁੰਦੀਆਂ ਨੇ, ਉਹਨਾਂ ਨਾਲ, ਜਿਹੜੀਆਂ ਬਿਰਧ ਔਰਤਾਂ ਹੁੰਦੀਆਂ ਨੇ, ਉਹਨਾਂ ਨਾਲ, ਨੌਜਵਾਨਾਂ ਨਾਲ ਤਾਂ ਹੋਣਾ ਹੀ ਹੋਣਾ, ਬਲਾਤਕਾਰ ਹੁੰਦਾ। ਤੇ ਬਲਾਤਕਾਰ ਕਰਨ ਵਾਲੇ ਉਸ ਤੋਂ ਬਾਅਦ ਚ ਸੋਚਦੇ ਨੇ ਵੀ ਕੱਲ੍ਹ ਨੂੰ ਜੇ ਬਦਲਾ ਲੈਣ ਤੁਰ ਪਏ, ਫਿਰ ਕੀ ਕਰਾਂਗੇ? ਉਹ ਕਹਿੰਦੇ ਵੀ ਗੱਲ ਇਉਂ ਆ, ਆਪਾਂ ਇਹਨਾਂ ਤੇ ਜ਼ੁਲਮ ਤਾਂ ਬਹੁਤ ਕਰ ਲਿਆ, ਪਰ ਹੁਣ ਇਹਨਾਂ ਦੇ ਬੱਚਿਆਂ ਨੂੰ ਸਿੱਖਿਆ ਆਪਾਂ ਦੇਣੀ ਆ, ਆਪਾਂ ਸਿੱਖਿਅਤ ਕਰਾਂਗੇ ਇਹਨਾਂ ਨੂੰ, ਬੇਗੈਰਤ ਬਣਾਉਣਾ। ਬੇਗੈਰਤ ਕਿਵੇਂ ਬਣਨਗੇ? ਜਿਹਦੇ ਮਾਂ ਦਾ ਕਿਰਦਾਰ ਗੰਦਾ ਨਾ, ਉਹ ਬੇਗੈਰਤ ਬਣਦਾ। ਜਦੋਂ ਨਾਦਰ ਸ਼ਾਹ ਨੇ ਹਿੰਦੁਸਤਾਨ ਤੇ ਹਮਲਾ ਕੀਤਾ, ਆਪਾਂ ਸਾਰੇ ਜਾਣਦੇ ਆਂ, ਅਹਿਮਦ ਸ਼ਾਹ ਰੰਗੀਲੇ ਦੇ ਹਰਮਾਂ ਦੇ ਵਿੱਚ ਜਾ ਕੇ ਪੈ ਗਿਆ।
ਸ਼ਮਸ਼ੀਰ ਕਰਕੇ ਬੇਮਿਆਨ ਸੌਣ ਦਾ ਬਹਾਨਾ ਬਣਾ ਕੇ ਨਾਦਰ ਸ਼ਾਹ ਸੌਂ ਗਿਆ ਤੇ ਬਹਾਦਰ ਸ਼ਾਹ ਦੀਆਂ ਔਰਤਾਂ ਨੂੰ ਫਰਮਾਨ ਜਾਰੀ ਕਰਦਾ, ਹੁਕਮ ਦਿੰਦਾ, ਕਹਿੰਦਾ, "ਨੰਗੀਆਂ ਹੋ ਕੇ ਮੇਰੇ ਸਾਹਮਣੇ ਮੁਜਰਾ ਕਰੋ।" ਲਓ ਜੀ, ਮੁਜਰਾ ਕਰਨ ਲੱਗਦੀਆਂ ਨੇ। ਕਿਸੇ ਔਰਤ 'ਚ, ਕਿਸੇ ਕੁੜੀ 'ਚ ਇੰਨੀ ਤਾਕਤ ਨਹੀਂ ਵੀ ਇੱਕ ਤਲਵਾਰ ਚੱਕ ਕੇ ਉਹਦਾ ਗਲ ਵੱਢ ਦਿੰਦੇ। ਤੇ ਉਦੋਂ ਬਾਅਦ ਜੇ ਨਾਦਰ ਸ਼ਾਹ ਮੂੰਹ ਤੇ ਕੱਪੜਾ ਪਾਇਆ ਹੁੰਦਾ, ਕਹਿੰਦਾ, "ਕੱਪੜੇ ਪਾ ਲਓ।" ਜਦੋਂ ਕੱਪੜੇ ਪਾ ਲੈਂਦੀਆਂ ਨੇ, ਕਹਿੰਦਾ, "ਮੈਂ ਤੁਹਾਡਾ ਨੰਗੇਜ ਨਹੀਂ ਦੇਖਿਆ, ਪਰ ਮੈਂ ਤੁਹਾਡੀ ਅਣਖ ਮਾਰਤੀ। ਮੈਨੂੰ ਪਤਾ ਲੱਗ ਗਿਆ ਤੁਹਾਡੇ ਕੋਖ 'ਚ ਕੋਈ ਗੈਰਤਮੰਦ ਬੱਚਾ ਪੈਦਾ ਨਹੀਂ ਹੋ ਸਕਦਾ ਜਿਹੜਾ ਪਰਸ਼ੀਅਨ ਲੋਕਾਂ ਦੇ ਨਾਲ ਆਢਾ ਲੈ ਸਕੇ, ਜੰਗ ਕਰ ਸਕੇ, ਸਾਤੋਂ ਬਦਲਾ ਲੈ ਸਕੇ। ਉਹ ਕਹਿੰਦਾ, ਜੇ ਤੁਹਾਡੇ ਵਿੱਚ ਅਣਖ, ਗੈਰਤ, ਗਰੂਰ ਹੁੰਦਾ ਨਾ, ਆਹ ਤਲਵਾਰ ਚੱਕਦੇ ਤੇ ਮੇਰਾ ਘਾਟਾ ਲਾਹ ਦਿੰਦੀਆਂ, ਪਰ ਗਾਟਾ ਲਿਆ ਨਹੀਂ ਗਾ। ਐਵੇਂ ਜਿਵੇਂ ਭਰਾਓ ਯੂਰਪੀਅਨ ਕੰਟਰੀਆਂ ਨੇ ਸੋਚਿਆ ਵੀ ਜਰਮਨ ਦੇ ਲੋਕਾਂ ਦੀ ਅਣਖ ਮਾਰਨੀ ਆ, ਜਰਮਨ ਦੇ ਲੋਕਾਂ ਦੀ ਅਣਖ ਮਾਰੀ ਮਾਰੀ, ਉਹਨਾਂ ਨੇ ਆਪਦੀ ਵੀ ਮਾਰ ਲਈ, ਕਿਉਂਕਿ ਕੋਈ ਤਾਂ ਹੀ ਮੇਰੇ ਵਰਗਾ ਹੋਊ ਜੇ ਮੈਂ ਇਹੋ ਜਿਹਾ ਹੋਊਂਗਾ। ਸੋ ਜਰਮਨ ਦੇ ਵਿੱਚ ਪ੍ਰਚਾਰ ਕੀਤਾ ਤੇ ਫੈਸ਼ਨ ਦੀ ਦੁਨੀਆ ਦੇ ਵਿੱਚ ਅਜਿਹੀਆਂ ਔਰਤਾਂ ਨੂੰ ਪ੍ਰੋਤਸਾਹਿਤ ਕੀਤਾ, ਉਭਾਰਿਆ, ਜਿਹੜੀਆਂ ਔਰਤਾਂ ਘੱਟ ਕੱਪੜੇ ਪਾਉਂਦੀਆਂ ਸੀ। ਪੌਰਨ ਵੀਡੀਓ, ਜਿਨ੍ਹਾਂ ਨੂੰ ਆਪਾਂ ਬਲੂ ਫਿਲਮਾਂ ਕਹਿੰਦੇ ਆ, ਉਹਨਾਂ ਨੂੰ ਬਣਾਉਣ ਵਾਸਤੇ ਸਰਕਾਰ ਨੇ ਮਨਜ਼ੂਰੀ ਦਿੱਤੀ, ਜਦ ਕਿ ਪਤਾ ਵੀ ਉਹਦੇ 'ਚ ਬਲਾਤਕਾਰ ਹੁੰਦਾ। ਚਾਰ ਹਬਸੀ ਇੱਕ ਅੰਗਰੇਜ਼ ਔਰਤ ਦੇ ਨਾਲ ਰੇਪ ਕਰਦੇ ਹੁੰਦੇ ਨੇ ਤੇ ਉਹ ਚੀਕਾਂ ਮਾਰਦੀ ਹੁੰਦੀ ਆ। ਆਪਾਂ ਦੇਖੀਆਂ ਨੇ ਸਾਰਿਆਂ ਨੇ ਈ, ਇੱਥੇ ਹੁਣ ਚੰਗੇ ਤਾਂ ਕੋਈ ਨਾ ਬਣਿਓ, ਸਾਰਿਆਂ ਨੇ ਦੇਖੀਆਂ ਨੇ ਪੌਰਨ ਵੀਡੀਓ। ਗੂਗਲ ਤੇ ਤਿੰਨ ਅੱਖਰ XXL video ਭਰ ਕੇ ਨਿਕਲ ਆਉਂਦਾ ਸਾਰਾ ਕੁਛ। ਤੁਹਾਨੂੰ ਸਾਰਿਆਂ ਨੂੰ ਹੀ ਪਤਾ, ਮੈਨੂੰ ਵੀ ਪਤਾ। ਸੋ ਆਪਾਂ ਦੇਖਦੇ ਹਾਂ, ਹੈ ਤਾਂ ਰੇਪ ਨਾ, ਬਲਾਤਕਾਰ ਆ, ਔਰਤ ਦੀ ਮਰਜ਼ੀ ਤੋਂ ਬਿਨਾਂ ਨਾ, ਚਾਹੇ ਔਰਤ ਨੂੰ ਪੈਸੇ ਦੇ ਕੇ, ਨਸ਼ਾ ਦੇ ਕੇ ਕਰਦੇ ਨੇ, ਹੈ ਤਾਂ ਇਲੀਗਲ ਆ ਨਾ, ਸ਼ੋਸ਼ਣ ਆ ਨਾ, ਸ਼ੋਸ਼ਣ ਆ ਨਾ। ਸੋ ਸ਼ੋਸ਼ਣ ਨੂੰ ਇਹਨਾਂ ਨੇ ਲੀਗਲੀ ਕਰਾਰ ਦੇਤਾ ਵੀ ਇਹ ਲੀਗਲ ਆ, ਤੁਸੀਂ ਫਾਰਮ ਲਵੋ, ਉਹਨੂੰ ਭਰੋ, ਵੀਡੀਓ ਬਣਾਓ, ਕੋਈ ਪ੍ਰੋਬਲਮ ਨਹੀਂ ਆਉਂਦੀ ਵੀ ਵੀਡੀਓ ਬਣਾ ਸਕਦੇ ਹੋ ਤੁਸੀਂ ਪੌਰਨ। ਯੂਰਪੀਅਨ ਕੰਟਰੀਆਂ ਨੇ ਅਧਿਕਾਰ ਦਿੱਤੇ। ਬਾਈ ਜੀ, 9 ਲੱਖ ਬੱਚਾ ਪੈਦਾ ਹੋਇਆ ਬਲਾਤਕਾਰ ਦੇ ਵਿੱਚੋਂ, ਜਰਮਨ ਦੇ ਵਿੱਚ 9 ਲੱਖ ਬੱਚਾ ਪੈਦਾ ਹੋਇਆ ਜਿਨ੍ਹਾਂ ਦੇ ਬਾਪ ਦਾ ਨਹੀਂ ਸੀ ਪਤਾ। ਜਰਮਨ ਦੇ ਲੋਕ ਅਜਿਹੇ ਰੋਂਦੇ ਰਹੇ, ਕਹਿੰਦੇ ਸਾਨੂੰ ਸਾਡੇ ਬਾਪ ਦਾ ਹੀ ਨਹੀਂ ਪਤਾ। ਮਾਂ ਨੇ ਦੱਸਿਆ, ਪੁੱਤ ਫੌਜੀ ਆਏ ਸੀ, ਰਸ਼ੀਅਨ ਸੋਲਜਰ, ਅਮਰੀਕੀ ਸੋਲਜਰ ਆਏ ਸੀ, ਉਹਨਾਂ ਨੇ ਬਲਾਤਕਾਰ ਕਰਿਆ ਸੀ, ਤੂੰ ਪੈਦਾ ਹੋ ਗਿਆ, ਮੈਂ ਤਾਂ ਕਹਿੰਦੀ ਜਾਣਦੀ ਨਹੀਂ ਵੀ ਤੂੰ ਕਿਹਦਾ ਬੱਚਾ। ਸੋ ਭਰਾਓ, ਕਹਿਣ ਤੋਂ ਭਾਵ ਬਲਾਤਕਾਰ ਕਰਕੇ ਉਹਨਾਂ ਦੀ ਅਣਖ ਮਾਰ ਦਿੱਤੀ। ਮਰਦ ਇਹ ਚਾਹੁੰਦਾ ਹੁੰਦਾ ਵੀ ਜਦੋਂ ਮੈਂ ਔਰਤ ਦਾ ਰੇਪ ਕਰਦਾ ਨਾ, ਦੁਸ਼ਮਣ ਦੀ ਔਰਤ ਦਾ ਰੇਪ ਕਰਦਾ, ਉਦੋਂ ਉਹ ਚਾਹੁੰਦਾ ਹੁੰਦਾ ਵੀ ਦੇਖ ਮੈਂ ਤੁਹਾਡੀਆਂ ਔਰਤਾਂ ਨਾਲ ਬਲਾਤਕਾਰ ਕਰਦਾ, ਤੁਹਾਡੇ 'ਚ ਜੁਰਤ ਨਹੀਂ ਹੈਗੀ ਕਿ ਤੁਸੀਂ ਆਪਣੀਆਂ ਔਰਤਾਂ ਨੂੰ ਬਚਾ ਸਕੋ। ਬੰਦੇ ਸਰਹੱਦਾਂ ਤੇ ਬਾਰਡਰਾਂ ਤੇ ਲੜਦੇ ਹੀ ਤਾਂ ਹੁੰਦੇ ਨੇ, ਉਹਨਾਂ ਨੂੰ ਆਪਦੇ ਪਰਿਵਾਰ, ਆਪਣੇ ਸਮਾਜ ਦੀਆਂ ਔਰਤਾਂ ਕਰਕੇ ਲੜਦੇ ਹੁੰਦੇ ਨੇ, ਕਿਉਂਕਿ ਜੇਤੂ ਫੌਜਾਂ ਹੁੰਦੀਆਂ ਨੇ ਜਿਹੜੀਆਂ, ਉਹ ਔਰਤਾਂ ਦਾ ਸ਼ੋਸ਼ਣ ਕਰਦੀਆਂ ਨੇ। ਬਿਲਕੁਲ ਹੀ ਇਸੇ ਤਰ੍ਹਾਂ ਪੰਜਾਬ ਦੇ ਵਿੱਚ ਹੋਇਆ। ਪੰਜਾਬ 'ਚ 1984 'ਚ ਪਿੰਡਾਂ ਨੂੰ ਘੇਰਾ ਪੈਂਦਾ ਸੀ, ਬਾਈ ਜੀ, ਬੰਦੇ ਬੰਦੇ ਚਲੋ, ਸਕੂਲ 'ਚ ਚਲੋ, ਗੁਰਦੁਆਰੇ 'ਚ, ਘਰੇ ਤਲਾਸ਼ੀ ਲੈਣ ਆਉਂਦੀ ਫੌਜ ਕੀ ਕਰਦੀ ਸੀ, ਸਾਨੂੰ ਸਾਰਿਆਂ ਨੂੰ ਇਹ ਪਤਾ। ਔਰਤਾਂ ਕੋਈ ਪਰਿਵਾਰ ਨਹੀਂ ਸੀ ਦੱਸਦੇ, ਉਹ ਇਸ ਵਾਸਤੇ ਕਿ ਸਾਡੀ ਬੇਇੱਜ਼ਤੀ ਹੋਊਗੀ, ਇੱਥੇ ਯੂਪੀ ਬਿਹਾਰ ਦੇ ਭਈਏ ਆਏ ਸੀ ਫੌਜੀ, ਉਹਨਾਂ ਨੇ ਰੇਪ ਕਰਤਾ, ਪਿੰਡ 'ਚ ਦੱਸਾਂਗੇ ਲੋਕ ਹਾ ਹੀ ਕਰਨਗੇ। ਲੋਕਾਂ ਨੇ ਗੱਲਾਂ ਦੱਬ ਲੀਆਂ, ਰੱਖ ਲੀਆਂ, ਦੱਬ ਲੀਆਂ, ਦਬਾ ਲੀਆਂ। ਬਾਈ, ਕਿੰਨੀਆਂ ਔਰਤਾਂ ਦੇ ਨਾਲ ਬਲਾਤਕਾਰ ਹੋਏ ਨੇ ਪੰਜਾਬ ਦੇ ਵਿੱਚ। ਇੱਕ ਵੱਡੇ ਅਧਿਕਾਰੀ ਨੇ ਪਠਾਨਕੋਟ ਏਰੀਏ 'ਚ ਤਾਂ ਕਹਿ ਦਿੱਤਾ ਸੀ ਕਿ ਸਿੱਖੋ, ਤੁਹਾਡੀਆਂ ਮੈਂ ਨਸਲਾਂ ਚੇਂਜ ਕਰ ਦਿਆਂਗਾ। ਸੋ ਭਰਾਓ, ਕਿਸੇ ਹਾਰੀ ਹੋਈ ਕੌਮ ਦਾ ਜਦੋਂ ਅਗਲਾ ਬਲਾਤਕਾਰ ਕਰਦਾ ਉਹਦੀਆਂ ਔਰਤਾਂ ਦੇ ਨਾਲ, ਇਹ ਗੱਲ ਦੇ ਉੱਤੇ ਮੋਹਰ ਹੁੰਦੀ ਆ ਵੀ ਤੁਸੀਂ ਆਪਦੀਆਂ ਔਰਤਾਂ ਨੂੰ ਵੀ ਸਾਤੋਂ ਬਚਾ ਨਹੀਂ ਸਕੇ, ਤੁਸੀਂ ਨਿਰਬਲ ਹੋ, ਸਾਡੇ ਬਰਾਬਰ ਖੜ੍ਹਨ ਦਾ ਯਤਨ ਨਾ ਕਰੋ, ਦੋ ਨੰਬਰ ਦੇ ਸ਼ਹਿਰੀ ਹੋ। ਸੋ ਭਰਾਓ, ਪੰਜਾਬੀਆਂ ਦੇ ਨਾਲ ਵੀ ਉਹੀ ਕੁਛ ਹੋਇਆ ਜਿਹੜਾ ਕੁਛ ਜਰਮਨ ਦੇ ਨਾਲ ਹੋਇਆ। ਜਰਮਨ ਦੇ ਲੋਕਾਂ ਦੇ ਦਿਮਾਗ 'ਚ ਇਹ ਗੱਲ ਬਿਠਾ ਦਿੱਤੀ ਕਿ ਹਿਟਲਰ ਆ ਜਿਹੜਾ ਉਹ ਰਾਖਸ਼ ਆ। ਇੱਥੇ ਪੰਜਾਬ ਦੇ ਵਿੱਚ ਪੰਜਾਬੀ ਲੋਕਾਂ ਵੱਲੋਂ ਲਿਟਰੇਚਰ ਲਿਖਵਾ ਕੇ, ਰਸਾਲੇ ਛਾਪ ਕੇ, ਕਿਤਾਬਾਂ ਛਾਪ ਕੇ, ਟੀਵੀ ਦੇ ਉੱਤੇ ਵੀਡੀਓ ਦੇ ਵਿੱਚ ਇਹ ਗੱਲ ਸਿੱਧ ਕਰ ਦਿੱਤੀ ਕਿ ਭਿੰਡਰਾਂਵਾਲਾ ਸੀ ਜਿਹੜਾ ਉਹ ਗਲਤ ਸੀਗਾ, ਇੰਦਰਾ ਗਾਂਧੀ ਸਹੀ, ਭਾਰਤ ਦੀ ਸਰਕਾਰ ਸਹੀ। ਬਾਈ ਜੀ, ਹੋ ਰਿਹਾ ਨਾ ਐਵੇਂ ਕੰਮ। ਫਿਰ ਤੁਹਾਡੀ ਅਣਖ ਖਤਮ ਕਰਨੀ, ਅਣਖ ਖਤਮ ਕਿਵੇਂ ਹੋਊ? ਬਾਈ ਜੀ, ਗੈਰਤਮੰਦ ਮਾਂ ਹੀ ਬੱਚਾ ਗੈਰਤਮੰਦ ਜੰਮਦੀ ਹੁੰਦੀ ਹੈ। ਜਿਹੜੀ ਹੁਣ ਨਸਲ, ਜਿਹੜੀ ਮਾਂ ਦਾ ਕਿਰਦਾਰ ਗੰਦਾ, ਸੋਸ਼ਲ ਮੀਡੀਆ ਦੇ ਉੱਤੇ, ਟਿਕਟੌਕ ਦੇ ਉੱਤੇ ਇੱਕ ਮੈਚ ਚੱਲਦੇ ਨੇ ਬਾਹਰਲੀਆਂ ਕੰਟਰੀਆਂ 'ਚ, ਇੰਡੀਆ ਤੋਂ ਬਾਹਰ ਜਿਹੜੇ ਲੋਕ ਰਹਿੰਦੇ ਨੇ ਉਹ ਚੰਗੀ ਤਰ੍ਹਾਂ ਜਾਣਦੇ ਨੇ, ਉਹ ਮੈਚ ਦੇ ਵਿੱਚ ਪਨਿਸ਼ਮੈਂਟ ਵੀ ਦਿੰਦੇ ਨੇ। ਤੇ ਉਹ ਜਿਹੜਾ ਬੰਦਾ ਹਾਰਦੀ ਆ, ਜਦੋਂ ਜਨਾਨੀ ਹਾਰਦੀ ਆ, ਫਿਰ ਉਹਨੂੰ ਬੰਦਾ ਕਹਿੰਦਾ, "ਐਂ ਕਰ, ਆਹ ਸਲਵਾਰ ਲਾਹ, ਆਹ ਟੀ-ਸ਼ਰਟ ਲਾਹ, ਤੇਰੀ ਬਰਾ ਦੇਖਣੀ ਆ, ਫਲਾਣਾ ਕੁਛ ਦੇਖਣਾ।" ਬਾਈ, ਜਿਹੜੀ ਮਾਂ ਹੁਣ ਇੱਕਣ ਪਨਿਸ਼ਮੈਂਟ ਝੱਲ ਗਈ ਉਹਦੇ ਉੱਤੇ, ਜਿਹਨੇ ਸਜ਼ਾ ਕਬੂਲ ਕਰਕੇ ਆਹ ਕੁਛ ਕਰ ਲਿਆ, ਉਹਦਾ ਪੁੱਤ ਕੱਲ੍ਹ ਨੂੰ ਜਦੋਂ ਜਵਾਨ ਹੋਇਆ, ਉਹ ਕੀ ਦੱਸੂ ਇੱਜ਼ਤ ਕੀ ਹੁੰਦੀ ਆ, ਉਹ ਕੀ ਦੱਸੂ ਪੁੱਤ ਬਦਲਾ ਲਈਦਾ। ਹਜ਼ਾਰਾਂ ਸਾਲ ਦੀ ਸਾਡੀ ਸੱਭਿਅਤਾ ਚੱਲੀ ਆ ਰਹੀ ਆ। ਅਸੀਂ ਬਦਲੇਖੋਰ ਲੋਕ ਆ, ਅਸੀਂ ਬਦਲਾ ਲੈਂਦੇ ਆ, ਅਸੀਂ ਕਿਸੇ ਨੂੰ ਮਾਰਦੇ ਨਹੀਂ। ਜੇ ਕੋਈ ਸਾਡੇ ਤੇ ਜ਼ੁਲਮ ਕਰਦਾ ਤੇ ਅਸੀਂ ਉਹ ਤੋਂ ਜਵਾਬ ਦੇ ਵਿੱਚ ਉਹ ਤੋਂ ਹੱਕ ਲੈਂਦੇ ਆ। ਹੱਕ ਲੈਣਾ ਪਾਪ ਨਹੀਂ, ਕਿਸੇ ਤੇ ਵਾਧਾ ਕਰਨਾ ਪਾਪ ਆ। ਸਿੱਖ ਆਪਦਾ ਹੱਕ ਲੈਂਦੇ ਨੇ, ਵਾਧਾ ਨਹੀਂ ਕਰਦੇ। ਤੇ ਭਰਾਓ, ਹੁਣ ਜਿਹੜੀਆਂ ਟਿਕਟੌਕ ਤੇ ਇੰਸਟਾਗ੍ਰਾਮ ਦੇ ਉੱਤੇ ਹੁਣ ਤਾਂ ਪੋਰਨ ਵੀਡੀਓ ਆ ਗਈਆਂ, ਕੁੱਲੜ ਪੂਜੀ ਵਾਲੇ ਵਰਗੀਆਂ ਦੀਆਂ ਬਹੁਤ ਦੀਆਂ ਆ ਗਈਆਂ, ਅੱਧੇ ਨੂੰ ਕੀ ਲੱਖ ਲਾਹਨਤ ਇਹਨਾਂ ਦੇ ਜੰਮਣ ਵਾਲੀਆਂ ਦੇ। ਸੋ ਭਰਾਓ, ਇਹ ਲੋਕ ਵੀਡੀਓ ਬਣਾਉਂਦੇ ਨੇ ਤੇ ਇਹਨਾਂ ਨੂੰ ਲਾਇਕ ਆਉਂਦੇ ਨੇ ਯਾਰ। ਲਾਈਕਾਂ ਦੇ ਮਗਰ ਤੁਰੀ ਹੋਈ ਆ ਦੁਨੀਆ। ਮੈਂ ਸਾਲੀ ਕਦੇ ਆਪਦੀ ਵੀਡੀਓ ਲਾਈਕ ਨਹੀਂ ਕਰੀ। ਬਾਬੇ, ਤੁਹਾਨੂੰ ਇੱਕ ਗੱਲ ਦੱਸਾਂ, ਜਿੰਨੀਆਂ ਮੈਂ ਵੀਡੀਓ ਬਣਾਈਆਂ ਨੇ, ਤਕਰੀਬਨ ਮੈਂ ਆਪਦੀ ਵੀਡੀਓ ਨਹੀਂ ਆਪ ਲਾਈਕ ਕਰਦਾ। ਤੁਸੀਂ ਹੈਰਾਨ ਹੋਵੋਗੇ ਵੀ ਇਹ ਬੰਦਾ ਆਪਦੀ ਵੀਡੀਓ ਨਹੀਂ ਲਾਈਕ ਕਰਦਾ। ਇਹ ਲਾਈਕਾਂ ਚੋਂ ਮਿਲਦਾ ਕੀ ਆ ਬਾਬੇ? ਉਹ ਪੈਸੇ, ਪੈਸੇ ਤਾਂ ਅਸੀਂ ਕਮਾਉਂਦੇ ਆ ਬਾਬੇ। ਮੇਰੇ ਕੋਲ ਟਰੱਕ ਆ, ਮੈਂ ਕਮਾਉਣਾ ਬਾਈ, ਮੈਨੂੰ ਪੈਸੇ ਦੀ ਲੋੜ ਹੀ ਨਹੀਂ ਗੀ। ਪੈਸੇ ਮੈਂ ਦਸਾਂ ਨਹੁੰਆਂ ਦੀ ਕਿਰਤ ਕਮਾਈ ਕਰਕੇ ਕਮਾ ਲੈਨਾ, ਮੈਨੂੰ ਪੈਸੇ ਦੀ ਜ਼ਰੂਰਤ ਨਹੀਂ, ਮੇਰੀਆਂ ਸਾਰੀਆਂ ਜ਼ਰੂਰਤਾਂ ਪੂਰੀਆਂ ਹੁੰਦੀਆਂ ਨੇ। ਸੋ ਮੈਨੂੰ ਇਹ ਸੋਸ਼ਲ ਮੀਡੀਆ ਤੋਂ ਕੋਈ ਜ਼ਰੂਰਤ ਨਹੀਂ ਹੈਗੀ ਕਿ ਪੈਸੇ ਇਕੱਠੇ ਕਰਨ ਦੀ।
ਸੋ ਇਹ ਲੋਕਾਂ ਨੂੰ ਪਤਾ ਨਹੀਂ ਪੈਸਾ ਮਿਲਦਾ ਲਾਈਕਾਂ ਦੇ, ਕਮੈਂਟਾਂ ਦੇ ਵਿੱਚ, ਪਤਾ ਨਹੀਂ ਕੀ ਕਰਦੇ ਨੇ ਇਹ। ਇਹਨਾਂ ਨੂੰ ਭੁੱਖ ਲੱਗੀ ਰਹਿੰਦੀ ਆ, ਸਵੇਰੇ ਉੱਠ ਕੇ ਦੇਖਦੇ ਨੇ ਵੀ ਬਾਈ ਜੀ ਕਿੰਨੇ ਲਾਇਕ ਆ ਗਏ, ਇੰਨੇ ਆ ਗਏ, ਇੰਨੇ ਫਾਲੋਅਰ ਵੱਧ ਗਏ। ਬਾਈ ਇਹ ਕੀ ਚੀਜ਼ ਆ? ਇਹ ਕੀ ਆ? ਤੁਸੀਂ ਇੱਕ ਦਿਨ ਬੁੱਢੀਆਂ ਹੋ ਜਾਣਾ, ਬਿਰਧ ਹੋ ਜਾਣਾ, ਤੁਹਾਡੇ ਚਿਹਰੇ ਤੇ ਝੁਰੜੀਆਂ ਪੈ ਜਾਣੀਆਂ ਨੇ, ਤੁਹਾਡੇ ਕੰਨੀ ਦੇਖਣਾ ਨਹੀਂ ਕਿਸੇ ਨੇ। ਤੇ ਫਿਰ ਤੁਹਾਡੀ ਜਿਹੜੀ ਔਲਾਦ ਜੰਮੀ ਹੋਊਗੀ, ਉਹ ਦੋ ਪ੍ਰਕਾਰ ਦੀ ਬਣੂਗੀ। ਅਜਿਹੀ ਜਿਹੜੀ ਮਾਂ ਸੋਸ਼ਲ ਮੀਡੀਆ ਤੇ ਨੰਗੀਆਂ ਆਪਣੇ ਕੁੱਤੇ ਝੱਗੀਆਂ ਜਿਹੀਆਂ ਪਾਉਂਦੀਆਂ ਨੇ ਨਾ, ਜਾਂ ਤਾਂ ਉਹਨਾਂ ਦਾ ਬੱਚਾ ਗੇ ਬਣਦਾ, ਜਾਂ ਉਹਨਾਂ ਦਾ ਬੱਚਾ ਦੱਲਾ ਲਗਾੜਾ ਬਣਦਾ, ਜਾਂ ਉਹਨਾਂ ਦਾ ਬੱਚਾ ਨਸ਼ੇੜੀ ਗੰਜੇੜੀ ਬਣਦਾ, ਤੇ ਭਰਾਓ ਜਾਂ ਜੇ ਉਹਨਾਂ ਦੇ ਕੁੜੀ ਆ ਤਾਂ ਉਹ ਬੇਸੁਰਾ ਬਣਦੀ ਆ। ਆਹ ਫਿਊਚਰ ਆ ਤੁਹਾਡੇ ਬੱਚਿਆਂ ਦਾ, ਜਿਹੜੀਆਂ ਇਹਨਾਂ ਦੇ ਉੱਤੇ ਸੋਸ਼ਲ ਮੀਡੀਆ, ਸੋਸ਼ਲ ਸਾਈਟਾਂ ਤੇ ਲੱਗੀਆਂ ਹੋਈਆਂ ਨੇ। ਤੁਸੀਂ ਬਾਹਲੀ ਦੂਰ ਨਾ ਜਾਓ, 2018 'ਚ ਮੈਂ ਬਾਈ ਜੀ ਇੰਸਟਾ ਆਈ ਚਲਾਉਣ ਲੱਗਿਆ ਟਿਕਟੌਕ ਜਿਹਾ। 2018 'ਚ ਜਿਹੜੀਆਂ ਕੁੜੀਆਂ ਨੂੰ ਮੈਂ ਦੇਖਦਾ ਸੀ, ਉਹਨਾਂ ਨੂੰ ਮੈਂ ਅੱਜ ਵੀ ਦੇਖ ਰਿਹਾ। ਮੈਂ ਹੁਣ ਉਹਨਾਂ ਦੇ ਨਾਂ ਬੋਲ ਕੇ ਤੁਹਾਨੂੰ ਦੱਸ ਸਕਦਾ, ਪਰ ਮੈਂ ਨਹੀਂ ਦੱਸਾਂਗਾ। ਨਹੀਂ ਆਪਾਂ ਨਾਮ ਲੈਣਾ ਕਿਸੇ ਦਾ ਬੇਗੈਰਤ ਦਾ। ਬਾਈ ਜੀ, ਉਹ ਕੁੜੀਆਂ ਦੇ ਵਿਆਹ ਨਹੀਂ ਹੋਏ, ਜਿਨ੍ਹਾਂ ਦੇ ਵਿਆਹ ਹੋ ਗਏ ਉਹਨਾਂ ਦੇ ਤਲਾਕ ਹੋ ਗਏ। ਇੱਕ ਦੇ ਤਾਂ ਤਿਤਲੀ ਜਿਹੀ ਬਣੀ ਹੋਈ ਸੀ ਗਰਦਨ ਤੇ, ਉਹ ਤਲਾਕ ਦੇ ਕੇ ਆ ਗਈ। ਬਾਬਾ, ਜਿੰਨੀਆਂ ਟਿਕਟੌਕ ਦੇ ਉੱਤੇ ਮਸ਼ਹੂਰ ਸੀਗੀਆਂ, ਚਾਹੇ ਉਹ ਸਾਧਵੀ ਅੱਛਾ ਸ਼ੇਰ ਵਾਲੀ ਹੋਵੇ, ਉਹਦਾ ਵੀ ਵਿਆਹ ਨਹੀਂ ਹੋਇਆ, ਕਿਸੇ ਦਾ ਵਿਆਹ ਨਹੀਂ ਹੋਇਆ, ਕਿਸੇ ਦਾ ਘਰ ਨਹੀਂ ਵਸਿਆ, ਸਭ ਉਹੀ ਤੁਰੀਆਂ ਫਿਰਦੀਆਂ ਨੇ ਲੰਡੀਆਂ। ਜਿਨ੍ਹਾਂ ਦੇ ਵਿਆਹ ਹੋਏ ਹੋਏ ਨੇ, ਉਹਨਾਂ ਦੇ ਤਲਾਕ ਹੋ ਗਏ, ਉਹਨਾਂ ਨੇ ਦੁਬਾਰੇ ਵਿਆਹ ਨਹੀਂ ਕਰਾਏ, ਕਿਉਂਕਿ ਉਹਨਾਂ ਨੂੰ ਆਜ਼ਾਦੀ ਪਸੰਦ ਆ। ਉਹ ਸਾਲੀਓ ਬੁੜੀਆਂ ਹੋ ਜਾਣਾ ਤੁਸੀਂ ਇੱਕ ਦਿਨ, ਤੁਹਾਨੂੰ ਕਿਸੇ ਨੇ ਪੁੱਛਣਾ ਨਹੀਂਗਾ। ਤੁਹਾਡੀ ਔਲਾਦ ਜਿਹੋ ਜਿਹੀ ਬਣੂਗੀ, ਮੈਂ ਤੁਹਾਨੂੰ ਦੱਸ ਦਿੱਤਾ। ਅੜਕ, ਜਿਹੜੀ ਬੰਦੇ ਦੇ ਵਿੱਚ ਰੜਕ ਆ ਨਾ, ਉਹ ਜ਼ਰੂਰੀ ਆ, ਅਣਖ ਜ਼ਰੂਰੀ ਆ, ਸਵਾਭਿਮਾਨ ਦਾ ਹੋਣਾ ਜ਼ਰੂਰੀ ਆ। ਜਿਹੜੇ ਬਾਈ ਜੀ ਸੋਸ਼ਲ ਮੀਡੀਆ ਚਲਾਉਂਦੇ ਨੇ, ਉਹ ਇੱਕ ਕੁੜੀ ਆ ਰਾਮਗੜ੍ਹੀਆ, ਉਹਦੇ ਨਾਂ ਲੱਗਦਾ, ਮੂਹਰਲਾ ਨਾਂ ਨਹੀਂ ਮੈਂ ਬੋਲਣਾ, ਰਾਮਗੜ੍ਹੀਆ ਕੋਈ ਕੁੜੀ ਆ, ਉਹ ਨੰਗੀ ਪਾਈ ਹੋਈ ਆ, ਉਹਦੇ ਇੱਥੋਂ ਦੀ ਹੱਥ ਪਾ ਕੇ ਐਂ ਛਾਤੀ ਫੜੀ ਹੋਈ ਆ ਬੰਦੇ ਦੀ, ਉੱਤੋਂ ਉਹਦੀ ਵੀਡੀਓ ਬਣਾਈ ਹੋਈ ਆ। ਹੁਣ ਕਹਿੰਦੀ ਜੀ ਮੇਰੀ ਤਾਂ ਵੀਡੀਓ ਹੀ ਨਹੀਂ ਗੀ ਇਹ। ਬਾਈ ਜੀ, ਉਹਦੇ ਨਾਲ ਕੋਈ ਮੁੰਡਾ ਵਿਆਹ ਕਰਾ ਲੂਗਾ? ਅਗਲਾ ਇੱਥੋਂ ਬੋਦੀਆਂ ਫੜਦਾ, ਫੜ ਕੇ ਵੈਪਨ ਇੱਥੇ ਰੱਖ ਕੇ ਖੋਪੜੀ 'ਚ ਮਾਰਦਾ ਗੋਲੀ, ਜਿਹੜਾ ਗੈਰਤਮੰਦ ਹੁੰਦਾ। ਉਹਦਾ ਪਿਓ ਵਿਚਾਰਾ ਸਾਊ ਜਿਹਾ, ਬੇਬਸ ਲਾਚਾਰ ਆ। ਸਾਲੇ ਇੱਥੇ ਸਾਡੇ ਸੰਗਰੂਰ ਜ਼ਿਲ੍ਹੇ ਦੇ ਨੇ ਉਹ ਦੱਲੇ ਜੇ ਦੋ ਤਿੰਨ ਕੁ, ਉਹ ਵੀਡੀਓ ਪਾਈ ਜਾਂਦੇ ਨੇ। ਇੱਕ ਇੱਧਰ ਮੋਹਾਲੀ ਕੋਲ ਦਾ, ਉਹ ਪਾਈ ਜਾਂਦਾ। ਬਾਈ ਜੀ, ਤੁਸੀਂ ਗੰਦ ਨੂੰ ਪ੍ਰੋਤਸਾਹਿਤ ਕਰਦੇ ਹੋ। ਜਿਹੜੇ ਲੋਕ ਗੰਦੀਆਂ ਵੀਡੀਓ ਨੂੰ ਲਾਈਕ ਕਰਦੇ ਹੋ ਨਾ ਬਾਈ ਜੀ, ਇੱਕ ਦਿਨ ਤੁਹਾਡੀ ਕੁੜੀ ਵੀ ਇਹੀ ਕੰਮ ਕਰੂਗੀ, ਫੇਰ ਕੀ ਕਰੋਗੇ? ਫਿਰ ਉਬਾਲੇ ਖਾਊਗਾ ਹੁਣ, ਕਿਉਂਕਿ ਇਹ ਲਾਈਕ ਮਿਲਦੇ ਨੇ ਉਹਨਾਂ ਨੂੰ, ਤੁਸੀਂ ਲਾਈਕ ਦਿੰਦੇ ਹੋ ਯਾਰ। ਤੁਹਾਡੀ ਜੇ ਲੜਕੀ ਇਹ ਕੰਮ ਕਰੂ ਬਾਬੇ, ਫਿਰ ਮਰੋਗੇ ਨਾ ਆਪਦੇ ਜ਼ਹਿਰ ਖਾ ਕੇ, ਫਾਹਾ ਲੈ ਕੇ ਮਰ ਜਾਓਗੇ ਬਾਬੇ।
ਉਹ ਸੋ ਭਰਾਓ, ਮੈਂ ਪੰਜਾਬੀਆਂ ਨੂੰ ਬੇਨਤੀ ਕਰਦਾ, ਇਹ ਪਲਾਨ ਆ ਦੁਨੀਆ ਇਹਨਾਂ ਦਾ, ਹਿੰਦੁਸਤਾਨ ਦੀ ਸਰਕਾਰ ਦਾ, ਦੁਨੀਆ ਦਾ, ਵਿਸ਼ਵ ਦਾ, ਵੀ ਸਿੱਖਾਂ ਦੀ ਗੈਰਤ ਖਤਮ ਕਿਵੇਂ ਕਰਨੀ ਆ। ਜਰਮਨ ਦੇ ਲੋਕ ਜਿਹੜੇ ਪੂਰੇ ਕੱਪੜੇ ਪਾਉਂਦੇ ਸੀ, ਅੱਜ ਨੰਗੀਆਂ ਹੋਈਆਂ ਤੁਰੀਆਂ ਫਿਰਦੀਆਂ ਨੇ ਕੁੜੀਆਂ ਜਰਮਨ ਦੀਆਂ, ਯੂਰਪ ਦੀਆਂ, ਸਾਰੇ ਦੀਆਂ ਹੀ। ਉਹਨਾਂ 'ਚ ਅਣਖ ਰਹੇਗੀ ਬਾਈ ਜੀ? ਆਹ ਹੁਣ ਹਿਟਲਰ ਨੇ ਭੁੰਨ ਕੇ ਸਿੱਟਤਾ ਯੂਕਰੇਨ। ਕਿਸੇ ਯੂਰਪੀਅਨ ਕੰਟਰੀ ਦੀ ਜੁਰਤ ਨਹੀਂ ਹੋਈ ਵੀ ਯੂਕਰੇਨ 'ਚ ਆ ਕੇ ਮਦਦ ਕਰਨ। ਸੋ ਮੈਂ ਉਹੀ ਕਹਿਣਾ ਬਾਬੇ, ਉਹ ਪਹਿਲਾਂ ਵੀ ਡਾਂਗ ਦੇ ਜ਼ੋਰ ਨਾਲ ਹਕੂਮਤਾਂ ਹੁੰਦੀਆਂ ਸੀ ਕਾਇਮ ਤੇ ਢਹਿੰਦੀਆਂ ਵੀ ਸੀ। ਅੱਜ ਵੀ ਡਾਂਗ ਦੇ ਜ਼ੋਰ ਨਾਲ ਹੀ ਹੁੰਦੀਆਂ ਨੇ ਤੇ ਕੱਲ੍ਹ ਨੂੰ ਵੀ ਡਾਂਗ ਦੇ ਜ਼ੋਰ ਨਾਲ ਹੀ। ਆਹ ਜਿਹੜੇ ਟੈਂਕ ਟੁੰਕ ਬਣਾਏ ਹੋਏ ਨੇ, ਹੋਰ ਅਸਲੇ ਬਣਾਏ ਹੋਏ ਨੇ ਬਾਈ ਜੀ, ਇਹ ਸੈਟਲਾਈਟ ਜਦੋਂ ਤੋਂ ਭੰਨ ਦਿੱਤਾ ਨਾ, ਅਗਲੇ ਨੇ ਚੱਲਣਾ ਨਹੀਂ ਗਾ। ਜਿਹੜੇ ਟੈਂਕ ਨੇ, ਇੱਕ ਸਟਿੰਗਰ ਮਿਜ਼ਾਈਲ ਮੋਢੇ ਤੇ ਰੱਖ ਕੇ ਬੰਦਾ ਫਾਇਰ ਕਰਕੇ ਭੰਨ ਦਿੰਦਾ ਉਹਨੂੰ। ਸੋ ਨਿਕਲ ਕੇ ਬਾਹਰੇ ਉਹਦੇ ਨਾਲ, ਵੈਪਨ ਨਾਲ ਹੀ, ਮੈਨ ਟੂ ਮੈਨ, ਮਤਲਬ ਕੱਲੇ ਕੱਲੇ ਨੂੰ ਕੱਲਾ ਟੱਕਰਨਾ ਪੈਣਾ। ਇਹ ਇੱਕ ਜੰਗਾਂ ਹੋਣੀਆਂ ਨੇ ਆਉਣ ਵਾਲੇ ਦੌਰ 'ਚ। ਗੈਰਤਮੰਦ, ਆਪਣੀ ਨਸਲ ਨੂੰ ਗੈਰਤਮੰਦ ਰੱਖੋ, ਬੇਅਣਖੀ ਨਾ ਬਣੋ। ਜਿਹੜੇ ਸੋਸ਼ਲ ਮੀਡੀਆ ਚਲਾਉਂਦੇ ਨੇ ਭਰਾਓ, ਤੁਹਾਨੂੰ ਦੁਬਾਰਾ ਫੇਰ ਬੇਨਤੀ ਕਰਦਾ, ਬਚੋ ਇਹ ਚੀਜ਼ਾਂ ਤੋਂ ਬਾਈ ਜੀ, ਬਚੋ। ਇਹਨਾਂ ਨੂੰ ਲਾਈਕ ਕਰਨਾ ਬੰਦ ਕਰੋ। ਮੈਂ ਭੈਣ ਨਹੀਂ ਚੋਦਦਾ ਕਿਸੇ ਦੀ ਗਾਲ ਕੱਢ ਕੇ ਕਹਿਣਾ ਬਾਈ, ਇਹੋ ਜਿਹੇ ਦੱਲੇ ਬੰਦੇ ਦੀ, ਜਿਹੜਾ ਬੰਦਾ ਨੰਗੀਆਂ ਕੁੜੀਆਂ ਨੂੰ ਲਾਈਕ ਕਰਦਾ, ਪਸੰਦ ਕਰਦਾ ਨੰਗੀਆਂ ਨੂੰ। ਬਾਈ ਜੀ, ਅੱਜ ਤਾਂ ਆਪਾਂ ਕਿਸੇ ਦੀਆਂ ਨੰਗੀਆਂ ਦੇਖਦੇ ਆਂ, ਕੱਲ੍ਹ ਨੂੰ ਜੇ ਆਪਣੇ ਧੀ ਜੰਮ ਪਈ ਬਾਬੇ, ਫੇਰ ਉਹ ਨੰਗੀ ਤੁਰੀ ਫਿਰੀ, ਫੇਰ ਕੀ ਕਰਾਂਗੇ? ਇਹਦਾ ਫੈਸ਼ਨ ਆ, ਉਹਨੇ ਕਹਿਣਾ ਪਿਤਾ ਜੀ ਪਹਿਲਾਂ ਉਹ ਕਰਦੀ ਆ, ਇੱਕਣ ਉਹ ਕਰਦੀ ਆ, ਮੈਂ ਵੀ ਐਂ ਕਰੂੰਗੀ। ਮਤਲਬ ਭੇਡ ਚਾਲ ਆ, ਇੱਕ ਭੇਡ ਜਿੱਥੇ ਖੂਹ 'ਚ ਡਿੱਗ ਪਈ, ਸਾਰੀਆਂ ਭੇਡਾਂ ਨੇ ਬਾਬੇ ਉਹ ਮਗਰ ਹੀ ਜਾ ਕੇ ਡਿੱਗਣਾ। ਸੋ ਪੰਜਾਬੀਓ, ਮੈਂ ਤੁਹਾਨੂੰ ਅਪੀਲ ਕਰਦਾ, ਜਰਮਨ ਦੇ ਲੋਕਾਂ ਦਾ 9 ਲੱਖ ਬੱਚਾ ਪੈਦਾ ਕਰਤਾ ਇਹ ਬਲਾਤਕਾਰ ਕਰਕੇ, ਤੁਹਾਡਾ ਕੀ ਹਸ਼ਰ ਕਰਿਆ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ। 84 'ਚ ਤੁਹਾਡੀਆਂ ਕੁੜੀਆਂ ਨੂੰ ਬਾਹਰੇ ਕੱਢ ਕੱਢ ਚੌਂਕਾਂ 'ਚ ਬਾਈ ਜੀ ਨੰਗੀਆਂ ਕਰਕੇ, ਬਲਾਤਕਾਰ ਕਰਕੇ ਅੱਗਾਂ ਲਾਈਆਂ ਨੇ। ਸਾਲਿਓ, ਭੁੱਲ ਗਏ ਸਾਰੀਆਂ ਗੱਲਾਂ ਬਾਤਾਂ, ਇਹ ਯਾਦ ਨਹੀਂ ਤੁਹਾਡੇ? ਬੇਜ਼ਮੀਰ, ਬੇਅਣਖੀ ਹੋ ਗਏ। ਤੁਹਾਨੂੰ ਪਤਾ ਨਹੀਂ ਉਹ ਕੂਕਾਂ ਭੈਣਾਂ ਜਿਹੜੀਆਂ ਕਾਨਪੁਰ ਦੇ ਬਾਜ਼ਾਰ 'ਚ ਨੰਗੀਆਂ ਕਰਕੇ ਸੜਕ ਤੇ ਬਾਈ ਜੀ ਪਹਿਲਾਂ ਰੇਪ ਕੀਤੇ ਉਹਨਾਂ ਦੇ ਨਾਲ ਭਈਆਂ ਨੇ, ਫਿਰ ਉਹਨਾਂ ਨੂੰ ਅੱਗ ਲਾ ਕੇ ਫੂਕ ਦਿੱਤਾ ਬਾਈ ਜੀ, ਉਹਨਾਂ ਦੀਆਂ ਚੀਕਾਂ ਸੁਣਦੀਆਂ ਨਹੀਂ ਤੁਹਾਨੂੰ? ਅੱਖਾਂ 'ਚ ਸਾਲੀ ਲਾਲੀ ਆ ਜਾਂਦੀ ਆ, ਖੂਨ ਉਤਰ ਆਉਂਦਾ, ਦਿਲ ਕਰਦਾ ਫਨਾਹ ਕਰ ਦਿਆਂ ਹਰ ਇੱਕ ਉਸ ਇਨਸਾਨ ਨੂੰ ਜਿਹਨੇ ਮੇਰੀ ਕੌਮ ਤੇ ਹੱਥ ਚੱਕਿਆ। ਬਾਈ ਜੀ, ਗੈਰਤਮੰਦ ਇਨਸਾਨ ਆ, ਦਾਅਵਾ ਕਰਦੇ ਆ, ਚਾਹੇ ਸਾਲਾ ਚਰਖੜੀ ਤੇ ਚੜ੍ਹਨਾ ਪੈ ਜਾਵੇ, ਮਹਾਰਾਜ ਨੂੰ, ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ 'ਚ ਹਾਜ਼ਰ ਨਾਜ਼ਰ ਜਾਣ ਕੇ ਮੈਂ ਦਾਅਵੇ ਨਾਲ ਗੱਲ ਕਹਿਣਾ ਬਾਬਿਓ, ਮਾਲਕ ਤੋਂ ਡਰ ਕੇ ਬਾਬਿਓ, ਕੌਮ ਪਿੱਛੇ ਸਭ ਕੁਝ ਕੁਰਬਾਨ ਕਰ ਦੇਊਂਗਾ। ਅਣਖੀ ਬਣੋ ਭਰਾਓ, ਅਣਖ ਨੂੰ ਸਾਂਭੋ ਯਾਰ, ਇੱਜ਼ਤ ਨੂੰ ਸਾਂਭੋ। ਧੀਆਂ ਪੁੱਤ ਇੱਜ਼ਤ ਹੁੰਦੇ ਨੇ ਬਾਈ ਜੀ, ਇਹ ਇੱਜ਼ਤ ਨੂੰ ਸਾਂਭ ਲਓ। ਬੇਨਤੀ ਆ ਪਿਆਰ ਨਾਲ ਮੇਰੀ ਤੁਹਾਡੇ ਸਾਰਿਆਂ ਦੇ ਚਰਨਾਂ 'ਚ। ਦੇਖਿਓ ਕਿਤੇ ਡੁੱਲ੍ਹੇ ਬੇਰਾਂ ਦਾ ਕੁਛ ਨਹੀਂ ਵਿਚਰਨਾ ਬਣਨਾ ਫਿਰ।
ਜਦ ਚਿੜੀਆਂ ਚੁੱਗ ਗਈਆਂ ਖੇਤ, ਫਿਰ ਪਛਤਾਇਆਂ ਕੀ ਬਣਨਾ। ਬਾਬਿਓ, ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਪੰਜਾਬੀਓ, ਬਹੁਤ ਹੀ ਗੰਭੀਰ ਸਮੱਸਿਆ ਦੇ ਵਿੱਚ ਫਸੇ ਹੋਏ ਆ। ਮੁੰਡੇ ਗੇ ਬਣੀ ਜਾਂਦੇ ਨੇ ਇਹਨਾਂ ਦੇ ਮਗਰ ਲੱਗ ਲੱਗ ਕੇ, ਕੁੜੀਆਂ ਦੇ, ਕੁੜੀਆਂ ਵਾਲੇ ਕੱਪੜੇ ਪਾਉਂਦੇ ਨੇ। ਇਹਨਾਂ ਦੇ ਸਲੀਆਂ ਤੇ ਪਾਣੀ ਦੇ ਦੋ ਦੋ ਛਿੱਟੇ ਮਾਰ ਕੇ ਦੇਖੋ, ਬੂਥੇ ਇਹਨਾਂ ਦੇ ਬਰਾਊਨ ਆ, ਮੇਰੀ ਚਮੜੀ ਬਰਾਊਨ ਆ। ਐ ਤੇ ਮੈਂ ਫਿਲਟਰ ਲਾ ਲਾ ਕੇ ਗੋਰਾ ਚਿੱਟਾ ਤਾਂ ਬਣ ਜੂੰ, ਪਰ ਮੇਰੀ ਅਸਲੀਅਤ ਆ ਜਿਹੜੀ, ਉਹ ਮੈਂ ਬਰਾਊਨ ਕਲਰ ਦਾ ਬੰਦਾ ਇਨਸਾਨ ਆ ਮੈਂ। ਪੰਜਾਬ ਦੇ ਲੋਕ ਸਾਰੇ ਹੀ ਬਰਾਊਨ ਨੇ, ਕੋਈ ਗੋਰਾ ਗਾਰਾ ਨਹੀਂਗਾ। ਇਹਨਾਂ ਦੇ ਸਲੀਆਂ ਤੇ ਪਾਣੀ ਦੀ ਬਾਲਟੀ ਪਾ ਕੇ ਦੇਖੋ ਬੂਥੇ ਤੇ। ਆਹ ਹੁਣ ਤਾਂ ਸਾਲੇ ਗੇ ਹੀ ਮੁੰਡੇ ਹੀ ਬਣੀ ਜਾਂਦੇ ਨੇ ਕੁੜੀਆਂ ਬਾਬਿਓ। ਸੋ ਭਰਾਓ, ਆਪਣੀ ਨਸਲ ਨੂੰ ਨਾ ਬਰਬਾਦ ਕਰੋ। ਮੈਂ ਤਾਂ ਰੋਨਾ ਬਾਬਿਓ ਬਹਿ ਕੇ ਵੀ ਮੇਰੀ ਕੌਮ ਕਿੱਧਰ ਨੂੰ ਜਾ ਰਹੀ ਆ ਯਾਰ। ਕਿਵੇਂ ਸੂਰਮਾ ਜੰਮੋਗੇ ਫਿਰ ਤੁਸੀਂ? ਲਲਕਾਰੂ ਕਿਵੇਂ ਵੈਰੀ ਨੂੰ ਬਾਈ ਜੀ? ਬਾਬਾ ਦੀਪ ਸਿੰਘ ਵਰਗਾ ਯੋਧਾ ਕਿਵੇਂ ਪੈਦਾ ਕਰੂਗੀ ਫਿਰ ਮਾਂ ਪੰਜਾਬ ਦੀ ਬਾਬਿਓ? ਹੈਂ, ਸੰਤ ਜਰਨੈਲ ਸਿੰਘ ਵਰਗਾ ਯੋਧਾ ਕਦ ਪੈਦਾ, ਨਲੂਏ ਵਰਗਾ ਸਰਦਾਰ ਕਦ ਪੈਦਾ ਹੋਊਗਾ ਬਾਬਿਓ? ਜੇ ਇਹੋ ਜਿਹੀਆਂ ਬੇਗੈਰਤ ਟਿਕਟੌਕ ਤੇ ਨੱਚੀ ਗਈਆਂ ਬਾਬਿਓ, ਸਾਨੂੰ ਅਣਖੀ ਲੋਕਾਂ ਦੀ ਲੋੜ ਆ, ਬੇਗੈਰਤਾਂ ਦੀ ਨਹੀਂ। ਬੇਗੈਰਤ ਬਥੇਰੇ ਪਏ ਨੇ। ਸੋ ਭਰਾਓ, 20 ਮਿੰਟ ਦੇ ਲਗਭਗ ਵੀਡੀਓ ਬਣ ਗਈ। ਹੁਣ ਮੈਂ ਤੁਹਾਡੇ ਸਾਰਿਆਂ ਤੋਂ ਹੱਥ ਜੋੜ ਕੇ ਮਾਫੀ ਮੰਗਦਾ ਜੇ ਕੋਈ ਅਸ਼ਲੀਲ ਗਲਤ ਸ਼ਬਦ ਬੋਲਿਆ ਗਿਆ ਹੋਵੇ, ਪਰ ਇੱਕ ਗੱਲ ਗੌਰ ਨਾਲ ਸੁਣਿਓ ਜ਼ਰੂਰ ਭਰਾਓ, ਆਪਣੀ ਇੱਜ਼ਤ ਸਾਂਭੋ ਮੇਰੇ ਵੀਰੋ। ਮੇਰਾ ਬਾਪ ਗੁਰਦੁਆਰੇ ਜਾ ਕੇ ਮੱਥਾ ਟੇਕਦਾ ਸੀ, ਕਹਿੰਦਾ ਹੁੰਦਾ ਸੀ, "ਹੇ ਗੁਰੂ ਕਲਗੀਧਰ ਪਿਤਾ ਜੀ, ਮੈਨੂੰ ਇੱਜ਼ਤ ਬਖਸ਼।" ਮੈਂ ਕਹਿਣਾ, "ਪਾਪਾ ਮੰਗਿਆ, ਕੀ ਮੰਗਿਆ?" ਪਾਪੇ ਨੇ ਕਹਿਣਾ, "ਮੈਂ ਇੱਜ਼ਤ ਮੰਗੀ ਆ।" ਤੇ ਉਹ ਮੈਨੂੰ ਨਹੀਂ ਸੀ ਪਤਾ ਵੀ ਇੱਜ਼ਤ ਕੀ ਹੁੰਦੀ ਆ। ਅੱਜ ਵੱਡੇ ਹੋਇਆਂ ਤੇ ਪਤਾ ਲੱਗਿਆ ਵੀ ਇੱਜ਼ਤ ਆ। ਪੱਗ ਦਾ ਸ਼ਮਲਾ ਉੱਚਾ ਤਾਂ ਰਹਿੰਦਾ ਜੇ ਧੀ ਕਿਰਦਾਰ ਵਾਲੀ ਆ। ਜਿਨ੍ਹਾਂ ਦੀਆਂ ਧੀਆਂ ਬਾਈ, ਜਿਨ੍ਹਾਂ ਦੀਆਂ ਧੀਆਂ ਦੇ ਕਿਰਦਾਰ ਗੰਦੇ ਨੇ, ਉਹਨਾਂ ਦੀਆਂ ਪੱਗਾਂ ਉੱਚੀਆਂ ਕਦੇ ਨਹੀਂ ਰਹਿੰਦੀਆਂ। ਸੋ ਆਪਾਂ ਅਣਖੀ ਲੋਕਾਂ ਦੀ ਧਰਤੀ ਦੇ ਵਾਰਸ ਆਂ। ਸੋ ਬਾਈ ਜੀ, ਸੂਰਮੇ ਬਣੋ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜੇ ਕੁਝ ਵੱਧ ਘੱਟ ਕਿਹਾ ਹੋ ਗਿਆ ਹੋਵੇ ਤਾਂ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।